ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਮੈਂ ਅੱਜ ਤੁਹਾਡੇ ਵਾਸਤੇ ਨਾ ਕਿਸਾਨ ਭਰਾਵਾਂ ਵਾਸਤੇ, ਪਿੰਡਾਂ ਵਾਲਿਆਂ ਵੀਰਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਲੈ ਕੇ ਆਇਆ। ਮੈਨੂੰ ਵੀ ਅੱਜ ਕਿਸੇ ਦੇ ਕਾਰਨ ਇਹ ਮਿਲ ਗਈ ਤੇ ਇਹ ਚੀਜ਼ ਬਹੁਤ ਹੀ ਕੀਮਤੀ ਆ। ਕੀਮਤੀ ਕੀ ਹੈ, ਆਪਾਂ ਗੱਲਬਾਤ ਬਾਅਦ ਚ ਕਰਦੇ ਹਾਂ, ਪਹਿਲਾਂ ਮੈਂ ਦੱਸਦਾ। ਸਾਡੇ ਪਿੰਡਾਂ ਦੇ ਵਿੱਚ ਨਾ ਇੱਕ ਬੜੀ ਵੱਡੀ ਪ੍ਰੋਬਲਮ ਆਉਂਦੀ ਆ ਕਿ ਹਰ ਇੱਕ ਜ਼ਿਮੀਂਦਾਰ ਭਰਾ ਦੇ ਜਾਂ ਕੋਈ ਹੋਰ ਭਾਈਚਾਰੇ ਦੇ ਹਰ ਇੱਕ ਦੇ ਘਰੇ ਡੰਗਰ ਰੱਖਿਆ, ਕਿਸੇ ਦੇ ਮੱਝ, ਗਾਂ, ਘੋੜਾ ਜਾਂ ਘੋੜੀ, ਹਨਾ, ਵੱਡੇ ਜਾਨਵਰ ਜਿਹੜੇ ਰੱਖੇ ਆ, ਜਿਨ੍ਹਾਂ ਦਾ ਰੇਟ ਲੱਖਾਂ ਤੋਂ ਲੈ ਕੇ ਕਰੋੜਾਂ ਰੁਪਈਆਂ ਤੱਕ ਆ। ਤੇ ਕੀ ਹੁੰਦਾ, ਕਿਤੇ ਛੋਟੀ ਜਿਹੀ ਗਲਤੀ ਦੇ ਨਾਲ ਤੇ ਜਾਨਵਰ ਦੀ ਮੌਤ ਹੋ ਜਾਂਦੀ ਆ ਜਾਂ ਨੁਕਸਾਨ ਹੋ ਜਾਂਦਾ ਤੇ ਜ਼ਿਮੀਂਦਾਰ ਭਰਾ ਦਾ ਜਾਂ ਹੋਰ ਕਿਸੇ ਦਾ ਲੱਖ ਡੇਢ ਲੱਖ ਦੀ ਮੱਝ ਜਿਹੜੀ ਪੰਜ ਦਸ ਕਿਲੋ ਦੁੱਧ ਦਿੰਦੀ ਆ, ਹਨਾ, ਤੇ ਉਹ ਮਰ ਜਾਂਦੀ ਆ। ਕੀ ਹੁੰਦਾ, ਪਿੰਡਾਂ ਦੇ ਵਿੱਚ ਕਈ ਵਾਰੀ ਮੱਝਾਂ ਜਦੋਂ ਆਪਾਂ ਤੂੜੀ ਬਣਵਾਉਣੇ ਆ ਮਸ਼ੀਨਾਂ ਵਾਲਿਆਂ ਤੋਂ, ਮਸ਼ੀਨਾਂ ਦੇ ਵਿੱਚ ਕੀ ਹੁੰਦਾ, ਛੋਟੇ ਛੋਟੇ ਲੋਹੇ ਦੇ ਪੀਸ ਆ ਜਾਂਦੇ ਆ, ਉਹ ਤੂੜੀ ਦੇ ਵਿੱਚ ਚਲੇ ਜਾਂਦੇ ਆ। ਤੂੜੀ ਦੇ ਵਿੱਚੋਂ ਜਿਹੜੇ ਉਹ ਪੀਸ ਆ ਉਹ ਡੰਗਰ ਖਾ ਲੈਂਦੇ ਆ, ਜਿਵੇਂ ਮੱਝਾਂ, ਗਾਈਆਂ ਜਾਂ ਘੋੜੇ। ਉਹ ਜਦੋਂ ਤੂੜੀ ਖਾ ਲੈਂਦੇ ਆ, ਤੂੜੀ ਦੇ ਨਾਲ ਉਹਨਾਂ ਦੇ ਅੰਦਰ ਲੋਹਾ ਨਿਕਲ ਜਾਂਦਾ। ਫਿਰ ਉਹ ਲੋਹਾ ਜਿਹੜਾ ਹੁੰਦਾ ਅੰਦਰ ਜਾ ਕੇ ਪਸ਼ੂ ਦੀ ਜਿਹੜੀ ਸਿਹਤ ਆ ਬਹੁਤ ਜ਼ਿਆਦਾ ਖਰਾਬ ਕਰ ਦਿੰਦਾ ਤੇ ਪਸ਼ੂ ਮਰਨ ਤੱਕ ਪਹੁੰਚ ਜਾਂਦਾ ਤੇ ਇਲਾਜ ਨਹੀਂ ਹੁੰਦਾ, ਨਾ ਡਾਕਟਰ ਨੂੰ ਪਤਾ ਲੱਗਦਾ ਕਿਉਂਕਿ ਉਹ ਆਪਰੇਸ਼ਨ ਉਹਦਾ ਹੋ ਨਹੀਂ ਸਕਦਾ। ਇਹਦੇ ਵਾਸਤੇ ਕੀ ਆ ਕਿ ਇੱਕ ਇਹ ਚੀਜ਼ ਆ ਬਹੁਤ ਵਧੀਆ, ਇਹ ਹੈ ਮੈਗਨੇਟ। ਇਹ ਸਪੈਸ਼ਲ ਸਪੈਸ਼ਲੀ ਆ ਜਿਹੜਾ ਇਹ ਮੈਗਨੇਟ ਆ, ਇਹ ਜਾਨਵਰਾਂ ਵਾਸਤੇ ਬਣਿਆ ਹੋਇਆ, ਪਸ਼ੂਆਂ ਵਾਸਤੇ, ਮੱਝਾਂ ਗਾਈਆਂ ਵਾਸਤੇ। ਤੇ ਇਹ ਜਦੋਂ ਤੁਸੀਂ ਉਹਨੂੰ ਆਪਾਂ ਜਦੋਂ ਮੱਝ ਦੇ ਅੰਦਰ ਮੰਨ ਲਓ ਸੂਈ ਚਲੀ ਗਈ ਜਾਂ ਲੋਹਾ ਚਲਾ ਗਿਆ, ਛੋਟਾ ਜਿਹਾ ਕੋਈ ਪੀਸ ਜਦੋਂ ਉਹਦੇ ਅੰਦਰ ਚਲਾ ਗਿਆ, ਤੇ ਉਹਨੂੰ ਬਾਹਰ ਕੱਢਣ ਵਾਸਤੇ ਕੀ ਕਰਦੇ ਆ, ਆਪਾਂ ਇਹ ਜਾਨਵਰ ਨੂੰ ਦਿੰਦੇ ਆ ਕਿਸੇ ਚੀਜ਼ ਦੇ ਰਾਹੀਂ ਜਾਂ ਕਿਸੇ ਕਿਵੇਂ ਵੀ। ਜਦੋਂ ਆਪਾਂ ਇਹ ਦਿੰਦੇ ਆ, ਇਹ ਐਟੋਮੈਟਿਕਲੀ ਉਹਦੇ ਅੰਦਰ ਜਾਂਦਾ। ਜਦੋਂ ਉਹਦੇ ਅੰਦਰ ਦੇ ਵਿੱਚ ਦੀ ਇਹ ਪਾਸ ਹੁੰਦਾ ਜਾਨਵਰ ਦੇ, ਤੇ ਜਿੰਨਾ ਵੀ ਲੋਹਾ, ਸੂਈ ਹੋਵੇ, ਪੱਤਰੀ ਹੋਵੇ, ਜਾਂ ਜਿਹੜਾ ਕਣਕ ਵੱਢਣ ਵਾਲੀ ਮਸ਼ੀਨ ਚੋਂ ਡਿੱਗ ਪੈਂਦਾ ਬਰੀਕ, ਜਾਂ ਕੋਈ ਤੂੜੀ ਵਾਲੀ ਚੋਂ ਬਰੀਕ ਲੋਹਾ ਆ ਜਾਂਦਾ ਮਸ਼ੀਨ ਦਾ, ਤੇ ਉਹ ਸਾਰਾ ਇਹਦੇ ਨਾਲ ਚੁੰਬੜ ਕੇ ਜਿਹੜਾ ਉਹ ਬਾਹਰ ਉਹਦੇ ਜਦੋਂ ਉਹ ਗੋਹਾ ਕਰਦੀ, ਗੋਬਰ ਕਰਦੀ ਆ, ਉਹਦੇ ਰਾਹੀਂ ਸਾਰਾ ਬਾਹਰ ਆ ਜਾਂਦਾ ਤੇ ਪਸ਼ੂ ਦੀ ਜਾਨ ਬਚ ਜਾਂਦੀ ਆ। ਦੋਸਤੋ, ਇਹ ਐਡੀ ਵਧੀਆ ਚੀਜ਼ ਆ, ਹੀਰਾ ਚੀਜ਼ ਜਿਹਨੂੰ ਆਪਾਂ ਕਹਿੰਦੇ ਕਿ ਇੱਕ ਦਵਾਈ ਨਾਲ ਐਡੀ ਛੇਤੀ ਆਰਾਮ ਨਹੀਂ ਆਉਂਦਾ ਜਿਹੜਾ ਇਹਦੇ ਨਾਲ ਥੋੜੇ ਟਾਈਮ 'ਚ ਹੀ ਆਰਾਮ ਆ ਜਾਂਦਾ। ਤੇ ਇਹਦਾ ਕੋਈ ਜ਼ਿਆਦਾ ਰੇਟ ਨਹੀਂ ਹੈਗਾ, ਇਹ ਸਿਰਫ ਇੱਕ ਇੱਕ ਪੀਸ ਆ ਜਿਹੜਾ ਇਹ ਪੰਜ ਸੌ ਦਾ, ਦੋ ਪੀਸ ਹਜ਼ਾਰ ਦੇ ਆ।
ਜੇ ਕਿਸੇ ਵੀਰ ਨੂੰ ਇਹਦੇ ਬਾਰੇ ਚਾਹੀਦੇ ਹੋਣ ਜਾਂ ਮੰਗਵਾਉਣੇ ਹੋਣ, ਤੁਸੀਂ ਇਹ ਥੱਲੇ ਕਮੈਂਟ ਕਰਕੇ ਆਪਦਾ ਨੰਬਰ ਭੇਜ ਸਕਦੇ ਹੋ, ਕਮੈਂਟ ਕਰਕੇ ਤੁਸੀਂ ਮੰਗਵਾ ਸਕਦੇ ਹੋ ਤੇ ਆਪਾਂ ਇਹ ਤੁਹਾਨੂੰ ਭੇਜ ਵੀ ਦੇਵਾਂਗੇ। ਇਹ ਚੀਜ਼ ਬਹੁਤ ਵਧੀਆ, ਇਹ ਹਰ ਵਕਤ ਜਿਹੜਾ ਕਿਸਾਨ ਆ ਜਾਂ ਡੈਰੀ ਫਾਰਮ ਵਾਲੇ ਲੋਕ ਆ, ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਹਾਤੇ ਆ, ਜਿਨ੍ਹਾਂ ਦੇ ਸੌ ਸੌ ਮੱਝ ਆ ਜਾਂ ਪਸ਼ੂ ਆ ਜਾਂ ਘੋੜੇ ਆ, ਘੋੜੀਆਂ ਆ, ਉਹਨਾਂ ਨੂੰ ਇਹ ਚੀਜ਼ ਜ਼ਰੂਰੀ ਆ, ਘਰੇ ਰੱਖਣੀ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਇੱਕ ਜਾਨਵਰ ਦੀ ਜਿਹੜੀ ਆ ਉਹ ਬਚਾਇਆ ਜਾ ਸਕਦਾ ਜਾਨਵਰ, ਜਿਨ੍ਹਾਂ ਦਾ ਲੱਖਾਂ ਤੋਂ ਲੈ ਕੇ ਕਰੋੜਾਂ ਤੱਕ ਦੀਆਂ ਜਿਹੜੇ ਪਸ਼ੂ ਆ, ਜਾਨਵਰ ਆ, ਸਿਰਫ ਇੱਕ ਇੱਕ ਪੀਸ ਪੰਜ ਸੌ ਦੇ ਨਾਲ। ਬਾਕੀ ਦੋਸਤੋ, ਤੁਹਾਨੂੰ ਇਹ ਮੇਰੀ ਜਾਣਕਾਰੀ ਕਿਵੇਂ ਲੱਗੀ ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਸਾਡੇ ਕਿਸਾਨ ਭਰਾਵਾਂ ਨੂੰ, ਪਿੰਡਾਂ ਵਾਲਿਆਂ ਨੂੰ, ਹਰ ਬੰਦੇ ਨੂੰ ਜਿਨ੍ਹਾਂ ਦੇ ਘਰੇ ਪਸ਼ੂ ਆ, ਹਰ ਇੱਕ ਨੂੰ ਇਹ ਚੀਜ਼ ਦੀ ਲੋੜ ਆ। ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ।